ਲੋਕਤੰਤਰ ਦਾ ਤਿਉਹਾਰ ਦਾ ਅੱਜ ਆਖਰੀ ਪੜਾਅ ਹੈ। ਅਜਿਹੇ ਵਿੱਚ ਅੱਜ ਪੰਜਾਬ ਸੂਬੇ ਦੀ ਗੱਲ ਕਰੀਏ ਤਾਂ ਭੀਸ਼ਣ ਗਰਮੀ ਦੇ ਬਾਵਜੂਦ ਬੇਸ਼ੱਕ ਅੱਜ ਸਵੇਰ ਤੋਂ ਹੀ ਮਤਦਾਤਾਵਾਂ ਦਾ ਰੁਝਾਨ ਥੋੜਾ ਘੱਟ ਦਿਖਾਈ ਦੇ ਰਿਹਾ ਹੈ। ਗੱਲ ਅਗਰ ਭਾਰਤ ਪਾਕਿਸਤਾਨ ਸੀਮਾਵਰਤੀ ਇਲਾਕਿਆਂ ਦੀ ਕਰੀਏ ਤਾਂ ਫਾਜ਼ਿਲਕਾ ਵਿਧਾਨ ਸਭਾ ਹਲਕੇ ਦੇ ਪਿੰਡ ਬੱਲੂਆਣਾ ਦੇ ਵਿੱਚ ਇਨਸਾਨੀਅਤ ਦੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿਹਨੂੰ ਦੇਖ ਤੁਸੀਂ ਘਰ ਬੈਠੇ ਹੀ ਇਹਨਾਂ ਜਾਂਬਾਜ਼ਾਂ ਦੁਆਰਾ ਕੀਤੇ ਜਾ ਰਹੇ ਕਾਰਜ ਦੀ ਦਿਲ ਖੋਲ ਕੇ ਸ਼ਲਾਘਾ ਕਰੋਗੇ। ਤਸਵੀਰਾਂ ਵਿੱਚ ਦਿਖਾਈ ਦੇ ਰਹੀ ਇਹ ਪਾਣੀ ਦੀ ਛਬੀਲ ਉਹਨਾਂ ਮਤਦਾਤਾਵਾਂ ਦੀ ਪਿਆਸ ਬੁਝਾਉਣ ਦਾ ਕੰਮ ਕਰ ਰਹੀ ਹੈ, ਜੋ ਸੰਤਾਲੀ ਡਿਗਰੀ ਤਾਪਮਾਨ ਦੇ ਵਿੱਚ ਵੀ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਚਾਲੇ ਪਾ ਰਹੀ ਹੈ। ਤਸਵੀਰਾਂ ਨੂੰ ਦੇਖ ਕੇ ਤੁਸੀਂ ਸਹਿਜ ਹੀ ਅੰਦਾਜ਼ਾ ਲਗਾ ਚੁੱਕੇ ਹੋਵੋਗੇ ਕਿ ਇਹ ਉਹ ਮਾਨਵਤਾ ਦੀ ਫੌਜ ਹੈ ਜੋ ਬਿਨਾਂ ਨਿਸਵਾਰਥ ਭਾਵ ਦੇ ਹਰ ਕਿਸੇ ਦੀ ਸਹਾਇਤਾ ਦੇ ਲਈ ਹਮੇਸ਼ਾ ਮੋਹਰੀ ਰਹਿੰਦੀ ਹੈ। ਤੁਹਾਨੂੰ ਦੱਸ ਦਈਏ ਕਿ Border Area ਦੇ ਵਿੱਚ ਸਵੇਰੇ ਸੱਤ ਵਜੇ ਹੀ ਮਤਦਾਨ ਸ਼ੁਰੂ ਹੋ ਚੁੱਕਿਆ ਸੀ। ਅਜਿਹੇ ਦੇ ਵਿੱਚ dera sacha sauda ਦੀ ShahSatnamJiGreenSWelfareForce ਨੇ ਤੜਕਸਾਰ ਤੋਂ ਹੀ ਆਪਣੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਸਨ। ਜਿਵੇਂ ਹੀ ਸੂਰਜ ਅਸਮਾਨ ਦੇ ਵਿੱਚ ਚੜ੍ਹਨ ਲੱਗਿਆ ਅਤੇ ਤਾਪਮਾਨ ਵਧਣ ਦੇ ਕਾਰਨ ਵੋਟਰਾਂ ਨੂੰ ਤਪਿਸ਼ ਸਤਾਉਣ ਲੱਗੀ ਤਾਂ ਇਹਨਾਂ ਦੇ ਹਲਕ ਵੀ ਪਿਆਸ ਦੇ ਨਾਲ ਸੁੱਕਣ ਲੱਗੇ। ਮਤਦਾਨ ਦੇ ਦਰਮਿਆਨ ਲੱਗੀਆਂ ਲੰਬੀਆਂ ਕਤਾਰਾਂ ਪਿਆਸ ਦੇ ਨਾਲ ਵਿਆਕੁਲ ਹੋ ਰਹੀਆਂ ਸਨ। ਅਜਿਹੇ ਦੇ ਵਿੱਚ ShahSatnamJiGreenSWelfareForceWing ਦੇ ਸੇਵਾਦਾਰਾਂ ਨੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਾ ਕੇ ਇਹਨਾਂ ਲੋਕਾਂ ਦੀ ਪਿਆਸ ਬੁਝਾਉਣ ਦਾ ਕਾਰਜ ਕੀਤਾ ਹੈ। ਸੇਵਾਦਾਰਾਂ ਦੇ ਇਸ ਕਾਰਜ ਦੀ ਹਰ ਵੋਟਰ ਨੇ ਜੰਮ ਕੇ ਸ਼ਲਾਘਾ ਕੀਤੀ। ਉੱਥੇ ਪੋਲਿੰਗ ਬੂਥ ਤੇ ਤੈਨਾਤ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਵੀ ਇਸ ਮਾਨਵਤਾ ਭਲਾਈ ਕਾਰਜਾਂ ਦੀ ਭਰਪੂਰ ਸ਼ਲਾਘਾ ਕੀਤੀ ਹੈ। ਇਸ ਮੌਕੇ ਤੇ ਪਿੰਡਾਂ ਦੇ ਮੋਹਤਵਰ ਲੋਕਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਤੇ ਮੈਂ ਕਹਿਣਾ ਚਾਹੁੰਦਾ, ਮਾਨਵਤਾ ਭਲਾਈ ਦਾ ਕੰਮ ਡੇਰੇ ਵੱਲੋਂ ਤੇ ਜਿਹੜੀ ਟੀਮ ਲੱਗੀ ਹੈ ਤੇ ਬਹੁਤ ਅੱਛਾ ਕਰ ਰਹੀ ਹੈ ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਇਹ ਗਰਮੀ ਦੇ ਮੌਸਮ ਦੇ ਵਿੱਚ ਤੁਹਾਨੂੰ ਪਤਾ ਵੀ ਪਾਣੀ ਦੀ ਮੇਨ ਜ਼ਰੂਰਤ ਹੁੰਦੀ ਹੈ ਇਨਸਾਨ ਨੂੰ, ਤਾਂ ਇਹ ਪਾਣੀ ਦੀ ਸੇਵਾ ਸਵੇਰ ਤੋਂ ਲੱਗੀ ਹੈ, ਸ਼ਾਮ ਤੱਕ ਇਹ ਚੱਲੇਗੀ।
ਮੈਂ ਜ਼ਰੂਰ ਹਾਂਜੀ,
ਕਿਵੇਂ ਲੱਗ ਰਿਹਾ ਤੁਹਾਨੂੰ, ਅੰਦਰ ਕੀ ਹੋ ਰਿਹਾ ਤੁਹਾਡੇ ਅੰਦਰ ਜਜ਼ਬਾ?
ਇਹ ਜਜ਼ਬਾ ਹੋ ਰਿਹਾ ਵੀ ਪਰਮ- ਗੁਰੂ ਦੀ ਬਖਸ਼ਿਸ਼ ਹੈਗੀ ਹੈ ਵੀ ਜਿਹੜਾ ਹੈਗਾ ਲੱਗੀ ਖੜੀ ਟੀਮ, ਇਹਨਾਂ ਹੌਸਲਾ ਅਫਜ਼ਾਈ, ਪਰ- ਪ੍ਰਮਾਤਮਾ ਦੀ ਕਿਰਪਾ ਹੋ ਰਹੀ ਹੈ ਇਹਨਾਂ ਤੇ।
ਠੀਕ ਹੈ ਜੀ।
ਛਬੀਲ ਜਿਹੜਾ ਬਹੁਤ ਇੱਕ ਵਧੀਆ ਕੰਮ ਹੈਗਾ, ਠੰਡਾ ਮਿੱਠਾ ਪਾਣੀ ਮਿਲੇਗਾ ਵੋਟਾਂ ਪਾਉਣ ਵਾਲਿਆਂ ਨੂੰ, ਬਹੁਤ ਮਤਲਬ ਇੱਥੇ ਫਾਇਦਾ ਹੋਵੇਗਾ। ਅਤੇ ਇਹ ਜੋ ਆਪਣਾ ਸਤਸੰਗ ਪ੍ਰੇਮੀ ਹਨ, ਇਹ ਬਹੁਤ ਇੱਕ ਕਿਸਮ ਦਾ ਚੰਗਾ ਕੰਮ ਕਰ ਰਹੇ ਹਨ, ਸੇਵਾ ਕਰ ਰਹੇ ਹਨ। ਛਬੀਲ ਲਾ ਕੇ ਏਕਤਾ, ਅਖੰਡਤਾ ਅਤੇ ਭਾਈਚਾਰਾ ਦਾ ਜਿਹੜਾ ਹੈ ਪ੍ਰਗਟਾਵਾ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ।
ਧੰਨਵਾਦ ਮਾਸਟਰ ਜੀ, ਬਹੁਤ ਬਹੁਤ ਧੰਨਵਾਦ।
चरणों में यही बेनती है, पल पल छिन छिन रहे ध्यान तुम्हारे चरणों में। चाहे वैरी कुल संसार बने, चाहे जीवन मुझ पर भार बने, चाहे मौत गले का हार बने, रहे ध्यान तुम्हारे चरणों।